ਮੈਂ ਭੁੱਲਰ ਸਾਹਿਬ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ, ਸਿਰਫ ਇੱਕ ਗੱਲ, ਕਿ ਨਰਾਇਣ ਸਿੰਘ ਚੌੜਾ ਪਾਕਿਸਤਾਨ ਜਾਂਦਾ ਸੀ ਕਿ ਨਹੀਂ ਜਾਂਦਾ ਸੀ? ਦੂਜਾ ਸਵਾਲ, ਨਰਾਇਣ ਸਿੰਘ ਚੌੜਾ ਪੁਲਿਸ ਦੇ ਡਾਕੂਮੈਂਟਸ ਕੀ ਇਹ ਗੱਲ ਤਸਦੀਕ ਕਰਦੇ ਆ ਕਿ ਨਹੀਂ ਕਰਦੇ that he is a active sleeper cell of the ISI? ਤੀਜੀ ਗੱਲ, ਕਿ ਪੁਲਿਸ ਨੇ ਇਹਦੇ ਕੋਲੋਂ RDX, grenade, AK-47, sophisticated weapons recover ਕਰੇ ਆ ਕਿ ਨਹੀਂ ਕੀਤੇ? ਜਦੋਂ ਤੁਸੀਂ ਮੇਰੀ ਇਹਨਾਂ ਗੱਲਾਂ ਦਾ ਜਵਾਬ ਦੇ ਦੋਗੇ ਹਾਂ ਜਾਂ ਨਾ ਚ, ਫਿਰ ਅਗਲੀ ਗੱਲ ਦਾ ਮੈਨੂੰ ਦੱਸ ਦਿਓ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਮੇਤ 12-13 Z+ protectee ਨੇ ਪੰਜਾਬ 'ਚ। ਹਰ ਪ੍ਰੋਟੈਕਟੀ ਦਾ ਇੱਕ ਡੋਜ਼ੀਅਰ ਬਣਿਆ ਕਿ ਉਹਨੂੰ ਕੀਤੋਂ ਕੀਤੋਂ ਖਤਰਾ ਹੈ। ਹਾਂ, ਕੋਈ ਨਵਾਂ ਪੈਦਾ ਹੋ ਜੇ ਤੇ ਉਹ ਡੋਜ਼ੀਅਰ 'ਚ ਬਾਅਦ 'ਚ ਆਊਗਾ, ਮਗਰ ਵੈਸੇ ਲਗਭਗ ਫਾਈਲ ਬਣੀ ਹੋਈ ਹੈ। ਉਸ ਫਾਈਲ 'ਚ ਨਰੈਣ ਸਿੰਘ ਚੌੜੇ ਦਾ ਸਿੱਧਾ ਜ਼ਿਕਰ। ਉਸ ਨਰੈਣ ਸਿੰਘ ਚੌੜੇ ਨੂੰ ਇੱਕ Z+ protectee ਦੇ ਆਲੇ ਦੁਆਲੇ ਉਹਦੇ ਤਾਂ ਐ ਤੁਸੀਂ ਨਾਲ ਨਾਲ ਘੁਮਾਈ ਫਿਰਦੇ ਸੀਗੇ ਕਿ ਸ਼ਾਇਦ ਇਹ ਜਿਹੜੇ 175 ਪੁਲਿਸ ਵਾਲੇ ਲਾਏ ਸੀ, ਕਿਤੇ ਨਰੈਣ ਚੌੜੇ ਤੇ ਨਹੀਂ ਲਾਏ ਸੀ ਕਿ ਇਹਨੂੰ ਨਾ ਕੋਈ ਰੋਕ ਲਵੇ। ਕਿਉਂਕਿ ਮੈਂ ਉਹ ਵੀਡੀਓ ਹੁਣ ਸ਼ੇਅਰ ਕਰੂੰਗਾ, you will be amazed at the police the connivance, police ਦੀ ਮਿਲੀ ਭੁਗਤ, ਔਰ ਪੁਲਿਸ ਨੇ ਇਹ ਸਾਰਾ ਇਨਸੀਡੈਂਟ ਆਪ ਕਰਵਾਇਆ ਹੈ। ਇਹ ਤਾਂ ਹੁਣ ਉਹ ਆਪ ਦੱਸ ਦੇਣ ਕਿ ਉਹਨਾਂ ਦੀ ਨੈਗਲੀਜੈਂਸ ਹੈ ਕਿ ਕਨਾਈਵੈਂਸ ਹੈ, ਕਿਉਂਕਿ ਮੇਰਾ ਮੰਨਣਾ ਆਫਟਰ ਸੀਇੰਗ ਦਾ ਵੀਡੀਓਜ਼ ਕਿ ਇਹ ਪੁਲਿਸ ਦਾ ਔਰ ਹਰਪਾਲ ਰੰਧਾਵੇ ਦਾ ਇਹਦਾ ਸਿੱਧਾ ਹੀ ਹੱਥ ਹੈ। ਔਰ ਮੈਂ ਇੱਕ ਪੋਸਟਰ ਤੁਹਾਡੇ ਤਿਆਰ ਕੀਤਾ, ਥੋੜਾ ਇਹਨੂੰ ਵੇਖ ਲਓ, ਫਿਰ ਤੁਹਾਨੂੰ ਹੌਲੀ ਹੌਲੀ ਸਮਝ ਆਊਗੀ ਜਿਹੜਾ ਆਮ ਆਦਮੀ ਪਾਰਟੀ ਦਾ ਇਵੈਂਟ ਮੈਨੇਜਮੈਂਟ ਥੋੜਾ ਡੀਰੇਲ ਹੋ ਗਿਆ। ਇਹਦੇ 'ਚ ਅਰਵਿੰਦ ਕੇਜਰੀਵਾਲ, ਜਿਵੇਂ ਨਰੇਸ਼ ਯਾਦਵ ਨੂੰ ਵਰਤ ਲਿਆ ਬੇਅਦਬੀ ਲਈ, ਹਿੰਦੂ ਮੁਸਲਮਾਨ ਮੁੱਦਾ, ਉੱਥੇ ਭਗਵੰਤ ਮਾਨ, ਡੀਜੀਪੀ, ਔਰ ਸਭ ਨੂੰ ਪਤਾ, ਮੈਨੂੰ ਤਾਂ ਖਾਸ ਤੌਰ ਤੇ ਪਤਾ ਗੌਰਵ ਯਾਦਵ ਸਾਹਿਬ, ਮੇਰੀ ਅੱਖਾਂ 'ਚ ਅੱਖਾਂ ਪਾ ਕੇ ਡਿਨਾਈ ਕਰ ਦਿਓ ਕਿਤੇ, ਬੌਬੀ ਭੁੱਲਰ ਤੇ ਤੁਹਾਡੇ ਵਿੱਚ ਤਾਂ ਸੂਈ ਨਹੀਂ ਲੰਘਦੀ, ਔਰ ਬੌਬੀ ਭੁੱਲਰ ਤੇ ਹਰਪਾਲ ਰੰਧਾਵੇ 'ਚ ਸੂਈ ਨਹੀਂ ਲੰਘਦੀ, ਇਹ ਮੈਨੂੰ ਵੀ ਪਤਾ। That's why ਇਹਨੂੰ ਇਸ ਕਿਸਮ ਦੀ ਪ੍ਰੋਟੈਕਸ਼ਨ ਦਿੱਤੀ ਜਾ ਰਹੀ ਹੈ। ਔਰ ਉਸ ਬੰਦੇ ਦਾ ਨਰੈਣ ਚੌੜੇ ਨਾਲ ਕੀ ਪਿਆਰ ਹੈ, ਇਹ ਜ਼ਰੂਰ ਐਕਸਪਲੇਨ ਕਰਿਓ।
ਮੈਂ ਇਹ ਕਹਿ ਰਿਹਾ ਵੀ ਇਹ ਇੱਕ ਬੜਾ ਅਹਿਮ ਇਸ਼ੂ ਆ ਜਿਹੜਾ ਆ ਰਿਹਾ ਆ ਕਿ ਜਗ੍ਹਾ ਠੀਕ ਨਹੀਂ ਆ। ਮੈਂ ਫੇਰ ਦੱਸ ਚੁੱਕਿਆ ਵੀ ਇਹ ਗੋਲੀ ਆਮ ਬੰਦੇ ਵੱਲੋਂ ਨਹੀਂ ਚਲਾਈ ਗਈ।
ਇਸ ਦਾ ਸਹੀ ਜਵਾਬ ਭਾਈ ਨਰੈਣ ਸਿੰਘ ਚੌੜਾ ਹੀ ਦੇਣਗੇ ਵੀ ਉਹਨਾਂ ਨੇ ਇੰਨਾ ਐਕਸਟ੍ਰੀਮ ਸਟੈਪ ਕਿਉਂ ਲਿਆ ਆ। ਔਰ ਅਕਾਲ ਤਖਤ ਸਾਹਿਬ ਨੂੰ ਨਹੀਂ, ਮੈਂ ਦੱਸਦਾ, ਮੈਂ ਅਕਾਲ ਤਖਤ ਸਾਹਿਬ ਨੂੰ ਇਹ ਅਪੀਲ ਕਰਦਾ, ਜਦੋਂ ਅਕਾਲ ਤਖਤ ਸਾਹਿਬ ਇਹਦੇ ਵਿੱਚ ਬੋਲ ਪਿਆ ਆ, ਆ ਗਿਆ ਆ, ਤੇ ਅਕਾਲ ਤਖਤ ਸਾਹਿਬ ਨੇ ਚਾਹੀਦਾ ਆ ਕਿ ਬਾਕੀ ਕਾਨੂੰਨੀ ਪ੍ਰਕਿਰਿਆ ਜੋ ਹੁੰਦੀ ਹੋਵੇ, ਘੱਟੋ ਘੱਟ ਇਸ ਇਸ਼ੂ ਨੂੰ ਲੈ ਕੇ ਵੀ ਉਹਨਾਂ ਨੇ ਇਹ ਜਗ੍ਹਾ ਕਿਉਂ ਚੁਣੀ, ਇਹਦੇ ਬਾਰੇ ਅਕਾਲ ਤਖਤ ਸਾਹਿਬ ਭਾਈ ਨਰੈਣ ਸਿੰਘ ਚੌੜਾ ਨੂੰ ਆਪ ਪੁੱਛਣ, ਨਾ ਕਿ ਕਿਸੇ ਦੁਨਿਆਵੀ ਅਦਾਲਤ ਤੋਂ। ਮੈਂ ਇਹਦੇ ਬਾਰੇ ਕੋਈ ਨਿੱਜੀ ਰਾਏ ਨਹੀਂ ਦੇਣੀ, ਠੀਕ ਹੈ ਕਿ ਨਹੀਂ? ਕਿਉਂਕਿ ਮੈਂ ਫੇਰ ਕਹਿ ਰਿਹਾ ਕਿ ਭਾਈ ਨਰੈਣ ਸਿੰਘ ਚੌੜਾ ਪਿਛਲੇ 50 ਸਾਲਾਂ ਤੋਂ ਦ੍ਰਿੜਤਾ ਦੇ ਨਾਲ, ਔਰ ਮੈਂ ਬਹੁਤ ਵਾਰੀ ਖੁਦ ਵੀ ਮਹਿਸੂਸ ਕੀਤਾ ਆ, ਜਿੱਥੇ ਕਿਤੇ ਸਾਡੇ ਕੋਲੋਂ ਅਵਗਿਆ ਹੁੰਦੀ ਸੀ ਤੇ ਸਾਨੂੰ ਉਹ ਖੁਦ ਕਹਿ ਦਿੰਦੇ ਵੀ ਤੂੰ ਇੱਥੇ ਮਰਿਆਦਾ ਦੇ ਵਿੱਚ ਉਲੰਘਣਾ ਕੀਤੀ ਹੈ। ਬਹੁਤ ਵਾਰ ਸਾਨੂੰ ਭਾਈ ਨਰੈਣ ਸਿੰਘ ਚੌੜਾ ਨੇ ਟੋਕਿਆ ਆ, ਪਰ ਐਸੇ ਬੰਦੇ ਨੂੰ ਵੀ ਇੰਨਾ ਐਕਸਟ੍ਰੀਮ ਸਟੈਪ ਲੈਣਾ ਪਿਆ, ਇਹਦਾ ਸਹੀ ਜਵਾਬ ਭਾਈ ਨਰੈਣ ਸਿੰਘ ਚੌੜਾ ਦੇਣਗੇ।
ਮਾਨ ਸਾਹਿਬ, ਰਵਨੀਤ ਬਿੱਟੂ ਵੱਲੋਂ ਇੱਕ ਤੰਜ ਵੀ ਕੱਸਿਆ ਗਿਆ ਔਰ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ ਅਕਾਲੀ ਦਲ ਵੱਲੋਂ ਨਰੈਣ ਸਿੰਘ ਚੌੜਾ ਦਾ ਸਨਮਾਨ ਕੀਤਾ ਜਾਣਾ ਚਾਹੀਦਾ।
ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ।
ਤੁਸੀਂ ਇਸ ਬਿਆਨ ਨੂੰ ਕਿੱਦਾਂ ਵੇਖਦੇ ਹੋ?
ਕੀ ਕਰਨਾ ਚਾਹੀਦਾ?
ਅਕਾਲੀ ਦਲ ਨੂੰ ਸਨਮਾਨ ਕਰਨਾ ਚਾਹੀਦਾ ਨਰੈਣ ਸਿੰਘ ਚੌੜਾ ਦਾ,
ਸਨਮਾਨ ਕੀਤਾ ਜਾਣਾ ਚਾਹੀਦਾ।
ਕਿਹਨੇ ਕਿਹਾ?
ਇਹ ਰਵਨੀਤ ਬਿੱਟੂ ਨੇ।
ਕੋਈ ਬੰਦਾ ਤੇ ਚੱਜ ਦਾ ਲੱਭੀਏ ਅਸੀਂ, ਉਹ ਤੇ ਹਰ ਗੱਲ ਦੇ ਉੱਤੇ ਟੰਗ ਅੜਾਉਣ ਦਾ ਉਹਦਾ ਕੰਮ ਆ, ਕਦੀ ਕਾਂਗਰਸ ਤੇ ਕਦੀ ਭਾਜਪਾ ਨੂੰ, ਕਦੀ ਸਿੱਖਾਂ ਦੀ ਕੋਈ ਚੱਜ ਦੀ ਚੀਜ਼ 'ਚ ਵੇਖਿਆ? ਉਹਨੂੰ ਜੋ ਕਹਿੰਦਾ ਕਹਿੰਦਾ ਰਹਿਣ ਦੋ।
ਮਾਨ ਸਾਹਿਬ, ਕੀ ਨਰੈਣ ਸਿੰਘ ਚੌੜੇ ਨੇ ਇਹੋ ਜਿਹਾ ਕੰਮ ਕੀਤਾ ਕਿ ਜਿਹੜਾ ਉਹਨੂੰ ਪੰਥ ਵਿੱਚ ਛੇਕਿਆ ਜਾਵੇ?
ਇਹ ਤੇ ਛੇਕ ਕੇ ਵੇਖ ਲੈਣ, ਫਿਰ ਪੰਥ ਦੱਸ ਦੇਗਾ ਵੀ ਉਹਨੇ ਗਲਤ ਕੀਤਾ ਕਿ ਸਹੀ ਕੀਤਾ। ਇਹਦਾ ਦੇਖੋ, ਇਹ ਕੋਈ ਚੈਲੰਜ ਨਹੀਂਗਾ ਅਕਾਲ ਤਖਤ ਸਾਹਿਬ ਨੂੰ, ਇਹ ਉਹਨਾਂ ਲੋਕਾਂ ਨੂੰ ਜਵਾਬ ਹੈ ਜਿਹੜੇ ਕਹਿ ਰਹੇ ਛੇਕਣਾ ਜਾਣਾ ਚਾਹੀਦਾ। ਜਿਹੜੇ ਬੰਦੇ ਨੂੰ ਛੇਕਿਆ ਜਾਣਾ ਚਾਹੀਦਾ, ਉਹਨੂੰ ਤੁਸੀਂ ਨਿਮਾਣਾ ਬਣਾ ਕੇ ਰੱਖਤਾ।
ਉਹ ਕਹਿੰਦੇ ਨਰੈਣ ਸਿੰਘ ਚੌੜਾ ਦੀ ਮਦਦ ਪੁਲਿਸ ਨੇ ਵੀ ਕੀਤੀ ਹੈ।
ਇਹ ਤਾਂ ਪੁਲਿਸ ਜਵਾਬ ਦੇਵੇ। ਔਰ ਪਰ ਮੈਂ ਇੱਥੇ, ਹਾਂ, ਇਹ ਗੱਲ ਬੜੀ ਆ ਰਹੀ ਹੈ ਖਤਰਨਾਕ, ਪਹਿਲੇ ਦਿਨ ਨੈਰੇਟਿਵ ਸਿਰਜਿਆ ISI, ਅੱਜ ਦੀਆਂ ਅਖਬਾਰਾਂ ਦੇ ਵਿੱਚ ਆਪ ਸਰਕਾਰ ਆਇਆ ਨਾ। ਹੁਣ Majithia ਸਾਹਿਬ ਪਹਿਲਾਂ ਤਾਂ ਇਹ ਦੱਸਣ ਵੀ ਇਨਡਾਇਰੈਕਟਲੀ ਇਹ ਮੰਨ ਲਿਆ ਜਾਵੇ ਵੀ ਆਪ ਸਰਕਾਰ ਨੂੰ ਵੀ ISI ਚਲਾ ਰਹੀ ਉਹਨਾਂ ਦੀ ਥਿਊਰੀ ਦੇ ਮੁਤਾਬਕ। ਫਿਰ ਜੇ ਤੁਸੀਂ ਕਹਿੰਦੇ ਪੰਜਾਬ ਪੁਲਿਸ ਵੀ, ਇਹਦਾ ਮਤਲਬ ਇਹ ਵੀ ਮੰਨ ਲਈਏ ਪੰਜਾਬ ਪੁਲਿਸ ਦੀ ਇਹ ਵੀ ਨੂੰ ISI ਚਲਾ ਰਹੀ। ਇਹ ਸਭ ਬੇਬੁਨਿਆਦ ਨੇ। ਸਾਡੇ ਪੁਰਾਣੇ ਲੀਡਰਾਂ ਤੋਂ ਲੈ ਕੇ ਅੱਜ ਤੱਕ ਜਿੰਨਾ ਕੁ ਅਸੀਂ ਭਾਈ ਨਰੈਣ ਸਿੰਘ ਚੌੜੇ ਦੇ ਨਾਲ ਤੁਰੇ ਆ, ਉਹ ਨਾ ਵਿਕਣ ਵਾਲਾ ਬੰਦਾ ਆ, ਨਾ ਝੁਕਣ ਵਾਲਾ ਬੰਦਾ ਆ। ਜੇ ਉਹਨੇ ਕੋਈ ਐਕਸ਼ਨ ਕੀਤਾ ਆ ਤੇ ਉਹ ਬਲੰਟਲੀ ਪੂਰਾ ਹਿੱਕ ਠੋਕ ਕੇ ਉਸ ਚੀਜ਼ ਨੂੰ ਐਡਮਿਟ ਕਰੇਗਾ, ਸਾਨੂੰ ਇਹ ਯਕੀਨ ਆ। ਔਰ ਇਹੋ ਜਿਹੇ ਬੇਬੁਨਿਆਦ ਲਾ ਕੇ ਉਸ ਦੀ ਕਰੈਕਟਰ ਅਸੈਸੀਨੇਸ਼ਨ ਨਾ ਕੀਤੀ ਜਾਵੇ। ਉਸਨੇ ਇੱਕ ਰੰਜ ਦੇ ਵਿੱਚੋਂ, ਇੱਕ ਰੋਸ ਦੇ ਵਿੱਚੋਂ ਇਹ ਕਦਮ ਚੁੱਕਿਆ ਆ ਉਹਨਾਂ ਨੇ, ਨਾ ਕਿ ਕਿਸੇ ਦੇ ਇਸ਼ਾਰਿਆਂ ਦੇ ਉੱਤੇ। ਜੇ ਇਸ਼ਾਰਿਆਂ ਤੇ ਚੱਲਣ ਵਾਲੇ ਹੁੰਦੇ ਨਾ, ਤੇ ਅੱਜ ਉਹ ਅਕਾਲੀ ਦਲ ਦੇ ਵਿੱਚ ਬੈਠੇ ਹੁੰਦੇ, ਕਿਉਂਕਿ ਅਕਾਲੀ ਦਲ ਅੱਜ ਸਾਰਾ ਹੀ ਉਹ ਵਾ ਜਿਹੜਾ ਕਦੀ ਕਦੀ ਇਹਨਾਂ ਦੇ ਵਿੱਚੋਂ ਲੀਡਰ ਹੈਗੇ ਨੇ ਮੂਵਮੈਂਟ ਦੀ ਪੈਰਵਾਈ ਕਰਦੇ ਸੀ, ਤੇ ਜਦੋਂ ਵਿਕਣ ਦਾ ਮੌਕਾ ਮਿਲਿਆ ਤੇ ਐ ਵਿਕੇ ਨੇ ਐ। ਤੇ ਜੇ ਭਾਈ ਨਰੈਣ ਸਿੰਘ ਚੌੜਾ ਵਿਕਣ ਵਾਲਾ ਹੁੰਦਾ ਨਾ, ਤੇ ਉਹਨੂੰ ਅਕਾਲੀ ਦਲ ਦੇ ਕਿਸੇ ਅਹਿਮ ਪਲੇਟਫਾਰਮ ਦੇ ਉੱਤੇ ਬੈਠਾ ਹੁੰਦਾ ਵਿਕ ਕੇ।